ਜੀ ਦੀ ਹਦਾਇਤ ਮੁਤਾਬਕ ਆਏ ਸੀਗੇ। ਜਿਹੜੇ ਦੁਕਾਨਦਾਰ ਵੀਰਾਂ ਨੇ ਸਮਾਨ ਬਾਹਰ ਰੱਖਿਆ ਹੋਇਆ ਕੱਢ ਕੇ, ਉਹ ਅਸੀਂ ਅੰਦਰ ਕਰਾਇਆ। ਜਿਹੜੀ ਹੋਰ ਅਣਅਧਿਕਾਰਤ ਜਗ੍ਹਾ ਰੋਕੀ ਹੋਈ ਦੁਕਾਨਦਾਰ ਵੀਰਾਂ ਨੇ, ਉਹ ਅਸੀਂ ਅਪੀਲ ਕਰਕੇ ਉਹਨਾਂ ਨੂੰ ਚੁਕਵਾਇਆ ਵੀ ਚੱਕ ਲਓ, ਕਿਉਂਕਿ ਇਹਦੇ ਵਿੱਚ ਬਾਜ਼ਾਰ ਆਪਣਾ ਜ਼ਿਆਦਾ ਖੁੱਲ੍ਹਾ ਨਹੀਂ ਹੈ, ਉਹਦੇ ਵਿੱਚ ਟਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਨੰਬਰ 2 ਤੇ ਜਿਹੜੇ ਹੈ ਸ਼ਹਿਰ ਦੇ ਵਿੱਚ ਮਾਨਯੋਗ ਸਾਡੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਲਾਈਨਾਂ ਲਵਾਈਆਂ ਵਾਈਟ, ਮੈਂ ਉਹਨਾਂ ਸੰਬੰਧੀ ਬੇਨਤੀ ਕਰਨਾ ਚਾਹੁੰਦਾ ਫਰੀਦਕੋਟ ਨਿਵਾਸੀਆਂ ਨੂੰ ਵੀ ਜਦੋਂ ਵੀ ਤੁਸੀਂ ਬਾਜ਼ਾਰ ਵਾਲੀ ਸਾਈਡ ਜਾਂ ਕਿਸੇ ਵੀ ਰੋਡ ਤੇ ਜਾਂਦੇ ਹੋ, ਉਹਨਾਂ ਲਾਈਨਾਂ ਦੇ ਅੰਦਰਲੇ ਪਾਸੇ ਰੋਡ ਦੇ ਉੱਪਰ ਗੱਡੀ ਨਾ ਲਾਓ ਜਾਂ ਬਾਈਕ ਬਾਹਰਲੇ ਪਾਸੇ ਲਾਓ, ਜਿੱਥੇ ਕਿਸੇ ਟਰੈਫਿਕ ਜਾਂ ਵਾਹਨ ਚਾਲਕ ਨੂੰ ਸਮੱਸਿਆ ਨਾ ਆਵੇ। ਨੰਬਰ 2 ਤੇ ਕਿਤੇ ਬਈ ਹਜੇ ਤੱਕ ਲਾਈਨਾਂ ਕਿਤੇ ਰਹਿ ਵੀ ਗਈਆਂ ਲੱਗਣ ਵਾਲੀਆਂ, ਉੱਥੇ ਵੀ ਤੁਸੀਂ ਰੋਡ ਦੇ ਉੱਪਰ ਆਪਣਾ ਜਿਹੜਾ ਬਾਈਕ ਆ ਪਾਰਕ ਨਾ ਕਰੋ, ਤਾਂ ਜੋ ਕਿਸੇ ਨੂੰ ਸਮੱਸਿਆ ਸਾਡੇ ਲੱਗੇ ਵਹੀਕਲ ਦੁਆਰਾ ਨਾ ਹੋਵੇ। ਜਿਵੇਂ ਤੁਸੀਂ ਦੇਖੋਗੇ ਘੰਟਾ ਘਰ ਤੋਂ ਲੈ ਕੇ ਮੁਲਖਾ ਚੌਂਕ ਵਾਲੇ ਪਾਸੇ ਨੂੰ ਜਾਂ ਘੰਟਾ ਘਰ ਤੋਂ ਆਨੰਦ ਢਾਬੇ ਵਾਲੇ ਪਾਸੇ ਨੂੰ ਲਾਈਨਾਂ ਲੱਗੀਆਂ ਵਾਈਟ, ਉਹ ਲੋਕ ਫਾਲੋ ਨਹੀਂ ਕਰਦੇ। ਫਿਰ ਸਾਨੂੰ ਮਜਬੂਰੀ ਬਸ ਜੋ ਜਾਮ ਲੱਗ ਜਾਂਦਾ, ਚਲਾਨ ਕਰਨਾ ਪੈਂਦਾ, ਜਿਹਦੇ ਨਾਲ ਸਾਨੂੰ ਦੁੱਖ ਪਹੁੰਚਦਾ ਔਰ ਉਸ ਵਾਹਨ ਚਾਲਕ ਦਾ ਵੀ ਨੁਕਸਾਨ ਹੁੰਦਾ। ਫਿਰ ਅਸੀਂ ਝੰਡਾ ਚੌਂਕ ਤੋਂ ਜਦੋਂ ਉਹ ਹੁੱਕੀ ਚੌਂਕ ਨੂੰ ਆਉਂਦੇ ਆ, ਪੁਰਾਣੀ ਦਾਣਾ ਮੰਡੀ ਜਾਂਦੇ ਆ, ਉਹ ਸਾਰੀਆਂ ਲਾਈਨਾਂ ਲੱਗੀਆਂ ਹੋਈਆਂ। ਮੇਰੀ ਅਪੀਲ ਆ ਫਰੀਦਕੋਟ ਨਿਵਾਸੀਆਂ ਨੂੰ ਵੀ ਤੁਸੀਂ ਉਹ ਲਾਈਨਾਂ ਦਾ ਖਿਆਲ ਰੱਖ ਕੇ ਆਪਣਾ ਬਾਈਕ ਪਾਰਕ ਕਰੋ, ਤਾਂ ਜੋ ਤੁਹਾਨੂੰ ਸਮੱਸਿਆ ਨਾ ਆਵੇ ਟਰੈਫਿਕ ਦੀ, ਦੂਸਰੇ ਵਾਹਨ ਚਾਲਕ ਨੂੰ ਸਮੱਸਿਆ ਆਵੇ ਤੇ ਸਾਨੂੰ ਵੀ ਟਰੈਫਿਕ ਕਰਮਚਾਰੀਆਂ ਨੂੰ ਜ਼ਿਆਦਾ ਸਾਨੂੰ ਮੰਨ ਲਓ ਦੌੜ ਭੱਜ ਨਾ ਕਰਨੀ ਪਵੇ। ਇਹ ਸਾਡਾ ਮੇਨ ਮੰਤਵ ਆ ਜੀ। ਜਿਵੇਂ ਥ੍ਰੀ ਵੀਲਰ ਹੈ, ਉਹਨਾਂ ਦੇ ਚਲਾਨ ਹੋ ਰਿਹਾ, ਸੌਰੀ, ਜਿਹੜੇ ਟੂ ਵੀਲਰ ਤੇ ਟ੍ਰਿਪਲ ਰਾਈਡਿੰਗ ਆ, ਉਹਨਾਂ ਦੇ ਚਲਾਨ ਹੋ ਰਹੇ ਆ। ਇੱਕ ਧੁੰਦ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਸਾਰੇ ਵਾਹਨ ਚਾਲਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਤੁਸੀਂ ਪਾਰਕ ਲਾਈਟਾਂ ਔਰ ਬ੍ਰੇਕ ਲਾਈਟਾਂ, ਇੰਡੀਕੇਟਰ ਚਾਲੂ ਹਾਲਤ 'ਚ ਰੱਖੋ। ਜਦੋਂ ਸੁਬਾਹ ਅਸੀਂ ਘਰੋਂ ਨਿਕਲਣਾ, ਉਹਨੂੰ ਚੈੱਕ ਕਰੋ ਵੀ ਕੀ ਸਾਡੇ ਚੱਲਦੇ ਆ, ਜੇ ਨਹੀਂ ਚੱਲਦੇ ਤਾਂ ਇਲੈਕਟ੍ਰੀਸ਼ੀਅਨ ਦੁਆਰਾ ਉਹ ਠੀਕ ਕਰਾਉਣੇ ਚਾਹੀਦੇ ਆ। ਤੇ ਬਾਕੀ ਜਿਹੜੇ ਹੈਵੀ ਵਹੀਕਲ ਆ, ਜਿਵੇਂ ਤੂੜੀ ਵਾਲੀਆਂ ਟਰਾਲੀਆਂ, ਉਹ ਮੈਂ ਅਪੀਲ ਕਰਦਾ ਵੀ ਧੁੰਦ ਦੇ ਮੌਸਮ 'ਚ ਤੁਸੀਂ ਬਿਲਕੁਲ ਨਾ ਚਲਾਓ, ਤਾਂ ਜੋ ਉਹਦਾ ਆਕਾਰ ਆ ਜਿਹੜਾ ਵਹੀਕਲ ਦੇ ਆਕਾਰ ਤੋਂ ਵੱਡਾ ਹੁੰਦਾ, ਉਹਦੇ ਨਾਲ ਐਕਸੀਡੈਂਟ ਦੀ ਜਿਹੜੀ ਮੰਨ ਲਓ ਖਦਸ਼ਾ ਜ਼ਿਆਦਾ ਵਧੀ ਰਹਿੰਦੀ ਹੈ।
ਇੱਕ ਸਰ, ਜਿਹੜੇ ਆਟੋ ਜਿਹੜੇ ਹੈਗੇ ਨੇ, ਆਟੋ ਚਾਲਕ ਜਿਹੜੇ ਆ, ਇਹਨਾਂ ਵੱਲੋਂ ਕਾਫੀ ਟਰੈਫਿਕ ਜਿਹੜਾ ਜਾਮ ਕੀਤਾ ਜਾਂਦਾ ਬਾਜ਼ਾਰਾਂ ਦੇ ਵਿੱਚ, ਜਿਹੜੇ ਆਟੋ ਵਗੈਰਾ ਲੈ ਕੇ ਜਾਂਦੇ ਆ ਤੇ ਉਹਦੇ ਨਾਲ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਕਰਨਾ ਪੈਂਦਾ।
ਇਹਦੇ ਵਿੱਚ ਜੀ ਤੁਸੀਂ ਦੇਖਿਆ ਹੋਊਗਾ, ਮੈਂ ਮੰਨ ਲਓ ਹਰ 15-20 ਦਿਨਾਂ ਬਾਅਦ ਅਸੀਂ ਇਹਨਾਂ ਨੂੰ, ਜਿੰਨੇ ਆਟੋ ਚਾਲਕ ਜਿੱਥੇ ਜਿੱਥੇ ਖੜ੍ਹੇ ਆ 15-20, ਇਹਨਾਂ ਨੂੰ ਇਕੱਠੇ ਕਰਕੇ ਬੇਨਤੀਆਂ ਕਰਦੇ ਰਹਿੰਦੇ ਆ ਵੀ ਇੱਕ ਤਾਂ ਤੁਸੀਂ ਆਪਣਾ ਨੰਬਰ ਲਾਓ, ਜਿਹੜੇ ਵਹੀਕਲਾਂ ਦੇ ਨਹੀਂ ਨੰਬਰ ਲੱਗਿਆ ਈ ਰਿਕਸ਼ਾ ਦੇ, ਉਹ ਨੰਬਰ ਲਵਾਓ। ਨੰਬਰ 2 ਤੇ ਲਾਇਸੈਂਸ ਰੱਖਣਾ ਜ਼ਰੂਰੀ ਹੈ। ਪਰੰਤੂ ਜਿਹੜਾ ਫਿਰ ਵੀ ਸਾਡੀ ਚੈਕਿੰਗ ਦੌਰਾਨ ਇੱਦਾਂ ਦੇ ਮਿਲਦੇ ਆ ਤੁਰੇ ਫਿਰਦੇ, ਨੰਬਰ ਨਹੀਂ ਲੱਗੇ, ਉਹਨਾਂ ਕੋਲ ਲਾਇਸੈਂਸ ਨਹੀਂ, ਉਹਨਾਂ ਦੇ ਅਸੀਂ ਚਲਾਨ ਸ਼ੁਰੂ ਕੀਤੇ ਜੀ, ਚਲਾਨ ਕਰ ਰਹੇ ਹਾਂ, ਸਾਡੇ ਹੋਰ ਹੱਥ ਵੱਸ ਕੁਛ ਨਹੀਂ। ਸਮਝਾਉਣ ਦੇ ਬਾਵਜੂਦ ਜੇ ਕੋਈ ਡਰਾਈਵਰ ਇਹ ਗੱਲ ਨੂੰ ਨਹੀਂ ਸਮਝਦਾ, ਫਿਰ ਹੋਰ ਅਸੀਂ ਇਹਦਾ ਕੋਈ ਹੱਲ ਨਹੀਂ ਹੈ। ਹੱਲ ਇਹਦਾ ਸਿਰਫ ਸਖਤੀ ਨਾਲ ਟਰੈਫਿਕ ਨਿਯਮਾਂ ਦੀ ਪਾਲਣਾ ਕਰਾਉਣਾ ਸਾਡੀ ਡਿਊਟੀ ਹੈ, ਉਹ ਅਸੀਂ ਕਰਾ ਰਹੇ ਹਾਂ ਜੀ। ਤੇ ਬਾਜ਼ਾਰ ਦੇ ਵਿੱਚ ਜਿਵੇਂ ਧੁੰਦ ਦਾ ਮੌਸਮ ਜਾਂ ਠੰਡ ਦਾ ਮੌਸਮ ਆ, ਹਰੇਕ ਵਾਹਨ ਚਾਲਕ ਦੀ ਕੋਸ਼ਿਸ਼ ਹੁੰਦੀ ਮੈਂ ਗੱਡੀ ਤੇ ਜਾਵਾਂ ਤੇ ਬਾਜ਼ਾਰ ਤੱਕ। ਮੇਰੀ ਰਿਕੁਐਸਟ ਇਹ ਹੈ ਵੀ ਕੋਸ਼ਿਸ਼ ਕਰੋ ਤੁਸੀਂ, ਬਾਜ਼ਾਰ ਆਪਣਾ ਉਨਾ ਕੀ ਟਾਈਟ ਹੈ ਤੇ ਪਾਰਕਿੰਗ ਦਾ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈ। ਤੁਸੀਂ ਟੂ ਵੀਲਰ ਲੈ ਕੇ ਆਓ, ਜੇਕਰ ਗੱਡੀ ਲੈ ਵੀ ਆਉਣੇ ਆ ਤਾਂ ਤੁਸੀਂ ਆਨੰਦ ਢਾਬੇ ਤੋਂ ਲੈ ਕੇ ਸਰਕਾਰੀ ਗੁਰਦੁਆਰਾ ਸਾਹਿਬ ਦੇ ਨਾਲ, ਰਾਜ ਮਹਿਲ ਦੀ ਕੰਧ ਦੇ ਨਾਲ ਠੰਡੀ ਸੜਕ ਤੇ ਗੱਡੀਆਂ ਪਾਰਕ ਕਰ ਸਕਦੇ ਹੋ, ਜਾਂ ਫਿਰ ਜਿਹੜਾ ਸ਼ਹੀਦ ਭਗਤ ਸਿੰਘ ਪਾਰਕ ਹੈ, ਇਹਦੇ ਆਲੇ ਦੁਆਲੇ ਅਸੀਂ ਗੱਡੀ ਪਾਰਕ ਕਰ ਸਕਦੇ ਹਾਂ। ਇਹੀ ਬੇਨਤੀ।